ਨੂੰ ਤਿਆਰ ਬੈਠੇ ਆ।
ਅੱਛਾ ਪਰ ਉਹ ਬੈਠੇ ਆ ਤਿਆਰ
ਆਪਾਂ
ਉਹ ਤਿਆਰ ਨਹੀਂ ਬੈਠੇ ਨਾ ਪਏ ਉਹਨਾਂ ਦਾ ਬਰਾਤ ਜ਼ਿਆਦਾ ਇੰਤਜ਼ਾਮ ਨਹੀਂ ਹੋ ਰਿਹਾ।
ਅੱਛਾ ਕਟਾ ਨਹੀਂ ਰਹੇ
ਬਰਾਤ ਜ਼ਿਆਦੀ ਹੈ ਉਹਨਾਂ ਕੋਲ ਖਾਣ ਪੀਣ ਦਾ ਪੂਰਾ ਪ੍ਰਬੰਧ ਨਹੀਂ ਹੈਗਾ ਜੀ ਤਾਂ ਕਰਕੇ ਅ- ਅਸੀਂ ਵੀ ਬੈਠੇ ਆ ਜੀ ਫਿਰ
ਐ ਖਾਣ
ਓਏ ਚੱਕੀ ਨਾ ਸਿਰਾ
ਅਸੀਂ ਤਾਂ ਲੰਘ ਕੇ ਹੀ ਜਾਵਾਂਗੇ ਜੀ।
ਇਹ ਸਾਲੀਆਂ ਨੇ ਨਾਕਾ ਲਾ ਲਿਆ
ਦਿੱਲੀ ਪਹੁੰਚਣਾ ਸਾਲੀਆਂ ਨਹੀਂ ਮੰਨਦੀਆਂ ਮਨਾਵਾਂਗੇ। ਚਾਹੇ ਭਾਵੇਂ ਮਹੀਨਾ ਲੱਗ ਜਾਏ ਚਾਹੇ ਸਾਲ ਲੱਗ ਜਾਏ ਸਾਲੀਆਂ ਨੂੰ ਤਾਂ ਮਨਾਉਣਾ ਹੀ ਹੈ ਜੀ ਅਸੀਂ।
ਹੋ ਤੇਰੇ ਸਾਲੇ ਦੇ ਵਿਆਹ ਦਾ
ਮਨਾ ਕੇ ਮੁੜੋਗੇ
ਹਾਂਜੀ ਮਨਾ
ਪੂਰਾ ਚਾਹ ਸਾਲੀਏ
ਮਨਾ ਕੇ ਮੁੜੋਗੇ
ਆਏ ਹਾਏ
ਹਾਏ
ਤੱਕ ਨੱਚੀ ਜਾਂਗਾ ਵਾਰੀ ਜਾਂਗਾ ਨੋਟ ਤੇਰਾ ਜੀਜੇ ਦਾ ਵੇ ਸਾਲੀਏ
ਜਿੰਨਾ ਚਿਰ ਨੱਚੀ ਜਾਏਗੀ ਵਾਰੀ ਜੰਗ ਨੋਟ ਤੇਰੇ
ਕੀ ਬਾਤ ਆ ਬਈ
ਮੁੰਡੇ ਕਿੰਨੇ ਸੋਹਣੇ ਆ ਗਏ।
ਮੋਦੀ ਤੇਰੇ ਪ੍ਰਾਹੁਣੇ ਆ ਗਏ।
ਮੁੰਡੇ ਕਿੰਨੇ ਸੋਹਣੇ ਆ ਗਏ।
ਹੁਣ ਦੁਬਾਰਾ ਕਿਹੜਾ ਕਦੋਂ ਮਾਰੋਗੇ ਬਈ ਸਵੇਰੇ?
ਬਾਈ ਜੀ ਇੱਥੇ ਹੀ ਆਈ
ਦੋ ਦਿਨ ਅਸੀਂ ਬਾਈ ਜੀ ਇੱਥੇ ਹੀ ਆ
ਦੋ ਦਿਨ ਦਾ ਟਾਈਮ ਹਾਂ
ਅੱਛਾ ਦੋ ਦਿਨ ਦਾ ਟਾਈਮ ਮਿਲਿਆ
ਹਾਂ
ਇੰਤਜ਼ਾਮ ਪੂਰੇ ਕਰ ਲੈਂਦਾ ਦੋ ਦਿਨਾਂ ਦਾ ਟਾਈਮ ਦੋ ਦਿਨਾਂ ਬਾਅਦ ਫਿਰ ਆਵਾਂਗੇ।
ਹਾਂ, ਉਹ ਵਿਚਾਰੇ ਨਾ ਜੇ ਲਵਾਈ ਲੂਈ ਭਾਈ ਬੈਠੇ ਨੇ ਉਹਨਾਂ ਕੋਲ ਇਹ ਵੀ ਬਰਾਤ ਜ਼ਿਆਦੀ ਏ ਇੰਨਾ ਪ੍ਰੋਗਰਾਮ ਆਏ
ਹਲਵਾਈਏ
ਪ੍ਰੋਗਰਾਮ ਇੰਤਜ਼ਾਮ
ਹੈ ਨਹੀਂ ਖਾਣ ਪੀਣ ਦਾ ਪੂਰਾ ਪ੍ਰਬੰਧ ਨਹੀਂ
ਹੋ ਇੰਤਜ਼ਾਮ ਨਹੀਂ ਹੋ ਰਿਹਾ ਵਾ
ਚਲੋ ਅਸੀਂ ਤਾਂ ਹਰੇਕ ਸਲਾਮ ਕਰਦੇ ਵੀ ਇਹਨਾਂ ਨੂੰ ਸ਼ਰਮ ਆ ਜਾਵੇ ਸਰਕਾਰ ਨੂੰ। ਠੀਕ ਹੈ ਸਾਡੀ ਮਨਸ਼ਾ ਇਹ ਹੀ ਹੈ ਜਗਾਉਣ ਦੀ ਇਹਨਾਂ ਨੂੰ।
ਮਤਲਬ ਤੁਹਾਡਾ ਇਹ ਜੋ ਰੋਸ ਕਰਨ ਦਾ ਜੋ ਮਤਲਬ ਹੈ ਵੀ ਉਹ ਇਹ ਹੈ ਵੀ ਸਰਕਾਰ ਜਾਗ ਜੇ।
ਜਾਗ
ਜਾਗ ਜਾਗ
ਉਹ ਤਾਂ ਮੋਦੀ ਪਾਣੀ ਚ ਵੜਿਆ ਫਿਰਦਾ ਗਣੇਸ਼ ਲੱਭਦਾ ਮੋਦੀ ਜਾ ਕੇ ਪਾਣੀ ਚ ਜਾ ਕੇ ਪਾਣੀ ਨੂੰ ਮੱਥਾ ਟੇਕਦਾ ਹੁਣ ਸਮੁੰਦਰਾਂ 'ਚ ਤੈਰੀ ਫਿਰਦਾ ਹੈ।
ਜੇ ਜੀ ਵੈਸੇ
ਅੱਛਾ।
ਮੋਦੀ ਹੁਣ ਲੱਭਦਾ ਮੈਨੂੰ ਲੱ- ਰੱਬ ਲੱਭਦਾ ਹੁਣ ਮੋਦੀ ਪਾਣੀ 'ਚ ਜਾ ਕੇ ਰੱਬ ਕਿੱਥੇ ਮੇਰਾ ਰੱਬ ਨੂੰ ਲੱਭਦਾ ਹੈ।
ਮੋਦੀ ਨੂੰ ਤਾਂ ਆਪਣੀ ਲੱਭਦਾ ਜੀ ਐ ਨਹੀਂ ਲੱਭਦਾ ਦਾ
ਤੇ ਰੱਬ ਜੇ ਉਰੇ ਆ ਕੇ ਦੇਖੇ ਇਹਨਾਂ ਦੁਨੀਆ 'ਚ ਰੱਬ ਹੀ ਹੈ।
ਬਿਲਕੁਲ ਜੀ ਬਿਲਕੁਲ
ਬਿਲਕੁਲ ਜੀ ਬਿਲਕੁਲ
ਬਿਲਕੁਲ ਜੀ ਬਿਲਕੁਲ ਜੀ
ਜਿਹੜਾ ਕਿਸਾਨ ਦੁਨੀਆ ਦਾ ਢਿੱਡ ਭਰਦਾ ਹੈ, ਭੁੱਖੇ ਨੂੰ ਰੋਟੀ ਦਿੰਦਾ ਸਾਰੇ ਦੇਸ਼ ਦਾ ਢਿੱਡ ਭਰਦਾ ਹੈ ਉਹ ਰੱਬ ਹੀ ਹੈ।
ਕਿਸਾਨ ਦੁਨੀਆ ਦਾ ਅੰਨਦਾਤਾ ਜੀ।
ਸਹੀ ਹੈ।
ਹਾਂ
ਦੁਨੀਆ ਜਾਗ ਚੁੱਕੀ ਹੈ ਜੀ ਹੁਣ ਦੁਨੀਆ ਜਾਗ ਚੁੱਕੀ ਹੈ ਦੁਨੀਆ ਨੂੰ ਪਤਾ ਲੱਗ ਚੁੱਕਿਆ ਜੀ ਸੱਚ ਝੂਠ ਦਾ ਜੀ।
ਦੁਨੀਆ ਜਾਗ ਚੁੱਕੀ ਹੈ
ਠੀਕ ਹੈ ਬ- ਠੀਕ ਹੈ ਵੀਰੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੋ
ਜੈ ਜਵਾਨ ਜੈ ਕਿਸਾਨ।
ਤਾਂ ਗਾਣਾ ਗਾਓ ਗਾਣਾ ਕਿਹੜਾ
ਕ੍ਰਾਂਤੀਕਾਰੀ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਹੋਰ ਬਾਈ ਜੀ ਕਹਿਣਾ ਕੀ ਨੇ ਕੁਛ?
ਗਾਣਾ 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 ਗਾਣਾ
ਬਈ ਸਾਡੀ ਤਾਂ ਕੋਸ਼ਿਸ਼ ਸਾਡੀ ਤਾਂ
ਹੈ
ਕਿਹੜਾ ਗਾਣਾ ਗਾਇਆ ਵੀਰ ਵਿਆਹ ਕੇ ਲਿਆ ਬਾਬੀ
ਕੋਸ਼ਿਸ਼ ਇਹੀ ਹੈ ਜੀ ਸਰਕਾਰ ਜਾਗ ਜਾਵੇ ਸਾਡੇ ਵਾਸਤੇ ਵੀ ਮੁੱਲ ਚੁੱਕੇ ਜਾਣ ਜਿਹੜਾ ਕਿਸਾਨ ਚਾਹੁੰਦੇ ਨੇ ਉਹਨਾਂ ਸਭ ਕੁਝ ਮਿਲੇ
ਹਾਂ ਵੀਰ
ਕਿਉਂਕਿ ਬਾਈ ਜੀ ਦੇਖੋ ਇਹਨਾਂ ਹੁਣ ਘੱਟੋ ਘੱਟ ਹਜ਼ਾਰਾਂ ਬੰਦਾ ਬੈਠਾ ਇੱਥੇ ਹਨਾ ਲੱਖਾਂ ਬੰਦਾ ਬੈਠਾ ਹੈ।
ਅੱਜ ਮਿੱਤਰਾ
ਕੋਈ ਘਰੋਂ ਦਾ ਵਿਹਲਾ ਨਹੀਂ ਹੈ ਨਾ
ਨਹੀਂ
ਡਾਲੇ ਨਾਲ
ਕਿੰਨਾ ਨੁਕਸਾਨ ਹੋ ਰਿਹਾ ਸਾਰਿਆਂ ਦਾ
ਹਾਂਜੀ ਹਾਂਜੀ
ਦਿਓ
ਜਿਹੜੇ ਬੈਠੇ ਆ ਉਰੇ ਵੀ। ਬਾਕੀ ਜਿਹੜੀ ਆਹ ਫੋਰਸ ਲਾਈ ਹੈ ਇਹਨੂੰ ਕਿਤੇ ਹੋਰ ਵਰਤਦੇ।
ਭਾਬੀ ਕਿੱਥੇ
ਭਾਬੀ ਕਿੱਥੇ ਆ ਗਈ
ਬਹੁਤ ਘਟੀਆ ਸੋਚ ਜੀ ਬਹੁਤ ਜ਼ਿਆਦਾ ਘਟੀਆ
ਇੱਕ ਦੋ ਸਾਡੇ ਵੀਰਾਂ ਦੀ
ਓ ਵੀਰ
ਤੁਸੀਂ ਦੇਖੋ ਦੇਖੋ
ਜਾਨ ਵੀ ਜਾ ਚੁੱਕੀ।
ਇੱਕ ਮਿੰਟ ਵੀਰੇ
ਓਏ ਭਾਬੀ ਕਿੱਥੇ?
ਕਿਸਾਨਾਂ ਦੇ ਇੰਨਾ ਜ਼ੁਲਮ ਕਰਦੇ ਪਏ ਨੇ ਸ਼ੁਭ ਕਰਮ ਤੁਹਾਨੂੰ ਪਤਾ ਹੀ ਹੈ ਪਿਛਲੇ ਦਿਨਾਂ 'ਚ ਸਾਡਾ ਜਵਾਨ
ਵੀਰੇ ਖਨੌਰੀ ਸੀ ਉਹ
ਲੈ ਹੱਥ ਰੱਖ ਲਿਆ ਕਰ
ਸ਼ਹੀਦ ਹੋਇਆ ਪਿਛਲੇ ਦਿਨਾਂ 'ਚ ਸਾਡਾ ਜਵਾਨ। ਬਾਕੀ ਇਹ ਬਹੁਤ ਮਾੜੀ ਸਿਆਸੀ ਹੋਈ ਜੀ ਇਹਨਾਂ ਦੀ। ਅਸੀਂ ਕੋਈ ਬਾਹਰਲੇ ਅੱਤਵਾਦੀ ਨਹੀਂ ਹੈਗੇ ਇਸ ਦੇਸ਼ ਦੇ ਹੀ ਹਾਂ।
ਬਿਲਕੁਲ।
ਕਿਸਾਨ ਆ ਅਸੀਂ ਲੋਕਾਂ ਦਾ ਢਿੱਡ ਭਰਦੇ ਆ ਕੋਈ ਅੱਤਵਾਦੀ ਨਹੀਂ ਹੈਗੇ ਇਹ ਤੁਸੀਂ ਦੇਖੋ ਇੰਨਾ ਤਾਂ ਪਾਕਿਸਤਾਨ ਦੇ ਫੋਰਸ ਨਹੀਂ ਖੜੀ ਜੀ ਜਿੰਨਾ ਸਾਨੂੰ ਇੱਥੇ ਲਾ ਕੇ ਰੋਕਿਆ ਜਾਂਦਾ ਵੇ।
ਬਿਲਕੁਲ ਉਹੀ ਗੱਲ ਆ ਨਾ ਹੁਣ ਦੇਖੋ ਕਿ ਇੱਧਰ ਵੀ ਕਿੰਨੇ ਨੌ ਬਜ਼ੁਰਗ ਬੈਠੇ ਆ ਠੰਡ ਦਾ ਟਾਈਮ ਆ
ਇਹ ਤਾਂ ਇੰਡੀਆ ਪੰਜਾਬ ਦਾ ਬਾਰਡਰ ਬਣਾਤਾ ਇਹਨਾਂ ਨੇ
ਹਾਂਜੀ ਬਿਲਕੁਲ
ਘਰੋਂ ਬਾਹਰ ਆ ਸਾਰੇ ਹਨਾ ਇੱਧਰ ਹੀ ਫੋਰਸ ਤੰਗ ਕਰ ਰੱਖੀ ਆ ਤਾਂ ਕੋਈ ਹੱਲ ਕੱਢਣਾ ਚਾਹੀਦਾ
ਹਾਂ ਉਹ ਆਪਣਾ ਹੀ ਆ
ਆਪਣੇ ਵਿਆਹ ਦੇ ਵਿੱਚ ਜੱਟ ਦਾ ਮਰੇ ਰੂਲ ਆਪਣੇ।
ਬਿਲਕੁਲ ਜੀ ਹੱਲ ਕਰਨਾ ਵਿਹਲਾ ਤਾਂ ਕੋਈ ਵੀ ਨਹੀਂ ਹੈ ਜੀ ਜਿਹਦੇ ਪਿੱਛੇ ਫਸਲ ਸਾਰੇ ਛੱਡ ਹੈਗੇ ਨੇ ਕਣਕ ਦੀ
ਯਾਰ।
ਇੱਕ ਮਿੰਟ ਹੌਲੀ ਬੋਲੋ ਹੌਲੀ ਬੋਲੋ।
ਫਸਲ ਹੈ ਸਾਰੇ ਛੱਡ ਕੇ ਵਿਹਲਾ ਕੋਈ ਵੀ ਨਹੀਂ ਹੈਗਾ ਬਾਕੀ ਜਦੋਂ ਇਹ ਸਾਨੂੰ ਤੰਗ ਕਰਦੇ ਨੇ ਮਜਬੂਰਨ ਸਾਨੂੰ ਸੜਕਾਂ ਤੇ ਆਉਣਾ ਪੈਂਦਾ।
ਇਸ਼ਾਰਾ ਲਿਆਵਾਂਗਾ ਟੈਨਸ਼ਨ ਨਾ ਲੈ।
ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ।
ਸਹੀ ਹੈ
ਇਹਨਾਂ ਨੂੰ ਚਾਹੀਦਾ ਘਰ ਬੈਠਾ ਸਭ ਕੁਝ ਦੇਣ ਦਾ, ਪਰ ਸਾਨੂੰ ਹੱਕ ਲੈਣੇ ਆਉਂਦੇ। ਇਹ ਪੰਜਾਬ ਹੈ, ਇਹ ਚੀਕਾ ਪਵਾ ਦਿੰਦਾ ਹੈ। ਇਹ ਭੁੱਲਿਆ ਫਿਰੇ ਕਿ ਇਹ ਯੂਪੀ ਜਾਂ ਹੋਰ ਹਰਿਆਣਾ ਹੈ, ਇਹ ਪੰਜਾਬ ਹੈ। ਪੰਜਾਬ ਦੇ ਹਰਿਆਣਾ ਰਲ ਕੇ ਜ਼ਰੂਰ ਮੰਨੇਗਾ, ਅੱਜ ਨਹੀਂ ਤਾਂ ਕੱਲ ਮੰਨੇਗਾ ਠੀਕ ਹੈ ਪਿਛਲੇ ਵੀ ਸਾਲ ਬੈਠੇ ਆ, ਠੀਕ ਹੈ ਜੀ, ਸਾਲ ਬੈਠੇ ਆ, ਉਦੋਂ ਵੀ ਇਹਨੇ ਝੂਠੀਆਂ ਨੂੰ ਗੱਲਾਂ ਕਰਕੇ ਤੋਰਤਾ ਸੀ।
ਆ ਪਹਿਲਾਂ ਵੀ ਜਦੋਂ ਅੰਦੋਲਨ ਹੂੰ ਹੂੰ
ਬਾਕੀ ਇਸ ਵਾਰ ਨਹੀਂ ਜਾਵਾਂਗੇ, ਇਸ ਵਾਰ ਅਸੀਂ ਬੁੱਧੂ ਨਹੀਂ ਬਣਾਂਗੇ।
ਉਦੋਂ ਉਦੋਂ ਮੰਨਿਆ ਸੀ ਨਾ ਇਹ ਸਾਰਾ ਕੁਝ
ਉਹ ਤੋਂ ਮੰਨ ਗਿਆ
ਬਿਲਕੁਲ ਜੀ ਮੰਨਿਆ ਸੀ ਮੰਨਿਆ ਸੀ
ਇਸ ਵਾਰ ਹੀ ਇਹਦੀ ਮੰਜੀ ਠੋਕ ਕੇ ਜਾਵਾਂਗੇ ਬਸ
ਹੁਣ ਬਾਈ ਅਹ ਦੀਪ ਸਿੱਧੂ ਦੀ ਫੋਟੋ ਲੱਗੀ ਹੈ ਉਰੇ, ਲੱਗੀ ਹੋਈ ਹੈ।
ਬਸ ਬਿਲਕੁਲ ਬਣਾ ਕੇ ਜਾਵਾਂਗੇ
ਉਹ ਬਾਈ ਨੇ ਕਿਹਾ ਵੀ ਸੀ ਕਿ ਆਪਾਂ ਰੁਕੀਏ ਉਰੇ ਹਨਾ, ਰੁਕੇ ਨਹੀਂ ਆਪਾਂ।
ਹਾਂਜੀ ਹਾਂਜੀ।
ਉਹਨੇ ਕਿਹਾ ਸੀ ਕਿ 2 ਮਹੀਨੇ ਦਾ ਹੋਰ ਪ੍ਰੋਸੈਸ ਹੈ, 2 ਮਹੀਨੇ ਰੁਕ ਜਾਓ, ਮੰਨ ਜਾਓ, ਮੰਨ ਜਾਣਗੇ, ਲਿਖਤੀ ਰੂਪ ਚ ਲੈ ਕੇ ਫਿਰ ਆਪਾਂ ਜਾਵਾਂਗੇ। ਚਲੋ ਕੁਛ ਕਾਰਨਾਂ ਕਰਕੇ ਉੱਠ ਕੇ ਅਸੀਂ ਭਰੋਸਾ ਕਰ ਲਿਆ ਜੀ ਇਹਨਾਂ ਤੇ, ਭਰੋਸਾ ਕਰ ਲਿਆ। ਬਾਕੀ ਇਸ ਵਾਰ ਨਹੀਂ ਕਰਾਂਗੇ, ਇਸ ਵਾਰ ਸਾਰਾ ਕੁਝ ਮਨਾ ਕੇ ਜਾਵਾਂਗੇ, ਲਿਖਤੀ ਰੂਪ ਲੈ ਕੇ ਜਾਵਾਂਗੇ, ਐਮਐਸਪੀ ਲੈ ਕੇ ਜਾਵਾਂਗੇ, ਕਰਜ਼ਾ ਮਾਫ ਕਰਾ ਕੇ ਜਾਵਾਂਗੇ। ਠੀਕ ਹੈ ਜੀ, ਨਰੇਗਾ ਦੀ ਜਿਹੜੀ ਦਿਹਾੜੀ ਉਹ 700 ਤੋਂ 800 ਪਲੱਸ ਕਰਾ ਕੇ ਜਾਵਾਂਗੇ, ਸਭ ਕੁਝ ਸਾਰੀਆਂ ਮੰਗਾਂ ਬਣਾ ਕੇ ਜਾਵਾਂਗੇ।
ਹੁਣ ਖਨੌਰੀ ਬਾਰਡਰ ਦੇ ਵੀਰੇ ਪਰਸੋਂ ਗਏ ਸੀ, 21 ਤਰੀਕ ਨੂੰ ਬਹੁਤ ਨੁਕਸਾਨ ਹੋਇਆ ਉੱਥੇ ਹਨਾ।
ਹਾਂਜੀ
ਇੱਕ ਆਪਣਾ ਨੌਜਵਾਨ ਆ ਬਾਈ ਸ਼ੁਭ ਕਰਨ
ਸ਼ੁਭ ਸ਼ੁਭ ਕਰਮ।
ਚੁੱਪ ਕਰ ਬਿਲਕੁਲ
ਉਹਦੀ ਮੌਤ ਵੀ ਹੋਈ ਹੈ ਤੇ ਕਈ ਨੌਜਵਾਨ ਬੁਰੀ ਤਰ੍ਹਾਂ ਕੁੱਟੇ ਵੀ ਗਏ ਆ ਚੱਕ ਕੇ ਵੀ ਲੈ ਗਏ ਉਹਨਾਂ ਨੂੰ ਇੱਕ ਪ੍ਰਿਤਪਾਲ ਬਾਈ ਬਾਰੇ ਸੁਣਿਆ ਹੋਣਾ ਤੁਸੀਂ।
ਟੁੱਟੇ ਵੀ ਗਿਆ ਬਿਲਕੁਲ।